ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਬਾਲ ਰੂਪ ਦੇ ਵਿੱਚ ਕਾਨਾ ਜੀ ਕਿੰਨੇ ਖੂਬਸੂਰਤ ਨਜ਼ਰ ਆ ਰਹੇ ਨੇ। ਸੋ ਤੁਸੀਂ ਦੇਖ ਕੇ ਮਨਮੋਹਕ, ਬਹੁਤ ਹੀ ਭਾਵੁਕ ਹੋ ਸਕਦੇ ਹੋ, ਕਿਉਂਕਿ ਬੱਚਾ ਬਹੁਤ ਹੀ ਪਿਆਰਾ ਲੱਗ ਰਿਹਾ ਹੈ। ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ। Thank you. ਜਿਸ ਤਰ੍ਹਾਂ ਕਿ ਅੱਜ ਪੂਰੇ ਭਾਰਤ ਵਰਸ਼ ਕੀ ਦੇਸ਼ ਵਿਦੇਸ਼ਾਂ ਦੇ ਵਿੱਚ ਵੀ ਕ੍ਰਿਸ਼ਨ ਜਨਮਾਸ਼ਟਮੀ ਜੋ ਹੈ ਬਹੁਤ ਹੀ ਧੂਮਧਾਮ ਦੇ ਨਾਲ ਮਹਾਪਰਵ ਮਨਾਇਆ ਜਾ ਰਿਹਾ। ਇਸ ਮੌਕੇ ਸਾਡੇ ਨਾਲ ਧੀਮਾਨ ਸਾਹਿਬ ਜੁੜ ਚੁੱਕੇ ਨੇ, ਕੀ ਕਹਿਣਾ ਚਾਹੋਗੇ?
ਤੋਂ ਪਹਿਲਾਂ ਜੈ ਸ਼੍ਰੀ ਕ੍ਰਿਸ਼ਨਾ ਜੀ।
ਜੀ,
ਸਾਰੇ ਇਲਾਕਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਜਨਮ ਅਸ਼ਟਮੀ ਦੀ ਬਹੁਤ ਬਹੁਤ ਵਧਾਈਆਂ। ਸ਼ੁਕਰੀਆ ਜੀ, thank you, okay.
ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਸੋਲਾਂ ਅਗਸਤ ਦੋ ਹਜ਼ਾਰ ਪੱਚੀ krishana janamashtami ਬਹੁਤ ਹੀ ਧੂਮਧਾਮ ਦੇ ਨਾਲ ਨਕੋਦਰ ਦੇ ਵਿੱਚ ਮਨਾਈ ਜਾ ਰਹੀ ਹੈਗੀ ਆ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਆਪਣੇ ਚੈਨਲ VISHAV BHARAT TV ਰਾਹੀਂ ਦਿਖਾ ਰਹੇ ਹਾਂ, ਕਿਉਂਕਿ ਤੁਸੀਂ ਦੇਖ ਸਕਦੇ ਆ ਸਾਰੇ ਪਾਸੇ, ਚਾਰੋਂ ਪਾਸੇ ਖੂਬਸੂਰਤ ਨਜ਼ਾਰਾ, ਸੰਗਤਾਂ ਦੂਰੋਂ ਦੂਰੋਂ ਪਹੁੰਚ ਕੇ ਦਰਬਾਰ ਉੱਪਰ ਨਤਮਸਤਕ ਹੋ ਰਹੀਆਂ ਨੇ। ਸੋ ਬਹੁਤ ਹੀ ਪਿਆਰੀ ਪਿਆਰੀਆਂ ਝਾਕੀਆਂ ਵੀ ਇੱਥੇ ਕੱਢੀਆਂ ਜਾ ਰਹੀਆਂ ਹੈਗੀਆਂ ਆ। ਤੋ ਤੁਸੀਂ ਦੇਖ ਸਕਦੇ ਹੋ ਕਿ ਕਾਨਾ ਜੀ ਦੇ ਸਰੂਪ। ਸੋ ਜੈ ਬਜਰੰਗ ਬਲੀ ਜੀ, ਹਨੂਮਾਨ ਜੀ ਦਾ ਸਰੂਪ ਸਾਹਮਣੇ ਤੁਸੀਂ। ਜੈ ਸਿਆ ਰਾਮ, ਜੈ ਸਿਆ ਰਾਮ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਜੈ ਸ਼੍ਰੀ ਰਾਮ ਦੇ ਜੈਕਾਰੇ ਜਿਹੜੇ ਆ ਲਗਾਏ ਜਾ ਰਹੇ ਹੈਗੇ ਆ। ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਸੋ ਚਾਰੋਂ ਪਾਸੇ ਬਹੁਤ ਹੀ ਧੂਮ-ਧਾਮ ਦੇ ਨਾਲ ਕ੍ਰਿਸ਼ਨ ਜਨਮਾਸ਼ਟਮੀ ਦਾ ਤਿਉਹਾਰ ਜਿਹੜਾ ਆ ਮਨਾਇਆ ਜਾ ਰਿਹਾ ਅੱਜ। ਜਿਸ ਤਰ੍ਹਾਂ ਕਿ ਪੂਰੇ ਭਾਰਤ ਕੀ ਦੇਸ਼ ਵਿਦੇਸ਼ਾਂ ਦਾ ਤੱਕ krishana janamashtami ਦੀ ਜੋ ਮਹਾ ਉਤਸਵ ਹੈਗਾ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਸਾਡੇ ਨਾਲ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਜੀ ਜੁੜ ਚੁੱਕੇ ਨੇ। ਕਿਸ ਤਰ੍ਹਾਂ ਦੇਖਦੇ ਆ, ਕਿਸ ਤਰ੍ਹਾਂ ਵਧਾਈਆਂ ਦਿੰਦੇ ਜੀ? ਹਾਂਜੀ ਮੈਮ, ਕਿਸ ਤਰ੍ਹਾਂ ਜੋ ਕ੍ਰਿਸ਼ਨ ਜਨਮਾਸ਼ਟਮੀ ਆ ਪੂਰੇ ਦੇਸ਼ ਵਿਦੇਸ਼ 'ਚ ਬੈਠੀ ਸੰਗਤਾਂ ਨੂੰ ਕਿੱਦਾਂ ਤੁਸੀਂ ਵਧਾਈਆਂ?
ਹਾਂ, ਬਿਲਕੁਲ, ਦੇਸ਼ ਵਿਦੇਸ਼ 'ਚ ਵਸਦੀਆਂ, ਦੇਸ਼ 'ਚ ਵਸਦੀਆਂ, ਸਾਰੀ ਦੁਨੀਆ ਦੇ ਵਿੱਚ ਜਿੱਥੇ ਵੀ ਕਿਤੇ ਭਗਵਾਨ ਕ੍ਰਿਸ਼ਨ ਜੀ ਦੇ ਭਗਤ ਵਸਦੇ ਨੇ, ਸਭ ਨੂੰ ਜਨਮ ਅਸ਼ਟਮੀ ਦੀਆਂ ਲੱਖ ਲੱਖ ਮੁਬਾਰਕਾਂ। ਮੇਰੇ ਸ਼ਹਿਰ ਨੂੰ, ਮੇਰੇ ਹਲਕੇ ਨੂੰ, ਜਿਵੇਂ ਪੂਰਾ ਸ਼ਹਿਰ ਹਰਸ਼ੋ ਉਲਾਸ ਦੇ ਨਾਲ ਅੱਜ ਉਮੜਿਆ ਹੋਇਆ ਮੰਦਰਾਂ ਦੇ ਵਿੱਚ, ਇਹ ਵਿਆਹ ਵਰਗਾ ਮਾਹੌਲ, ਇਹ ਸੁੰਦਰ ਦੁਲਹਨ ਵਾਂਗੂ ਵਸਿਆ ਅ, ਬਣਿਆ ਹੋਇਆ ਸ਼ਹਿਰ ਜਿਹੜਾ, ਇਹ ਸਾਰਾ ਖੁਸ਼ੀ ਦਾ ਪ੍ਰਤੀਕ। ਔਰ ਜਿਸ ਤਰ੍ਹਾਂ ਲੋਕ ਬਿਨਾਂ ਕਿਸੇ ਭੇਦਭਾਵ ਤੋਂ, ਜਾਤ ਬਰਾਦਰੀ ਤੋਂ ਸਾਰੇ ਜਿਹੜੇ ਆ ਉਹ ਘਰਾਂ ਚੋਂ ਨਿਕਲ ਕੇ ਭਗਵਾਨ ਜੀ ਦੇ ਦਰਸ਼ਨ ਕਰਨ ਆ ਰਹੇ ਆ ਔਰ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਇਕੱਠੇ ਹੋ ਰਹੇ, ਇੱਕ ਦੂਸਰੇ ਨੂੰ ਮਿਲ ਰਹੇ ਆ। ਇਹ ਸ਼ੁਭ ਸ਼ਗਨ ਸੁਭਾਗ ਹੈ ਸਾਡੇ ਅ, ਸਾਡੇ ਦੇਸ਼ ਦਾ, ਸਾਡੇ ਖਾਸ ਕਰਕੇ ਪੰਜਾਬ ਦੇ ਇਸ ਮਾਹੌਲ ਦਾ ਕਿ ਅਸੀਂ ਆਪਣੇ ਉਤਸਵ ਜਿਹੜੇ ਉਹ ਸਾਰੇ ਇਕੱਠੇ ਹੋ ਕੇ
ਬਹੁਤ ਬਹੁਤ ਧੰਨਵਾਦ ਜੀ, thank you. ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਨੰਨੇ ਮੁੰਨੇ ਬਾਲ ਗੋਪਾਲ ਦੇ ਰੂਪ ਦੇ ਵਿੱਚ ਨਜ਼ਰ ਆ ਰਹੇ ਨੇ। ਸੋ ਸੰਗਤਾਂ ਸਾਰੀਆਂ ਨਤਮਸਤਕ ਹੋਣ ਵਾਸਤੇ ਲਾਈਨਾਂ ਦੇ ਵਿੱਚ ਲੱਗੀਆਂ ਹੋਈਆਂ। ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਇਹ ਸਾਰੀਆਂ ਤਸਵੀਰਾਂ ਅਸੀਂ ਤੁਹਾਨੂੰ ਨਕੋਦਰ ਦੇ ਸ਼੍ਰੀ ਦੇਵੀ ਤਲਾਬ ਮੰਦਿਰ ਤੋਂ ਦਿਖਾ ਰਹੇ ਹੈਗੇ ਹਾਂ। ਸੋ ਚਾਰੋਂ ਪਾਸੇ ਖੁਸ਼ੀ ਦਾ ਮਾਹੌਲ ਜੋ ਹੈ ਅ, ਬਣਿਆ ਹੋਇਆ ਹੈ, ਕਿਉਂਕਿ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਨੰਦ ਗੋਪਾਲ ਜੀ। ਸੋ ਚਾਰੋਂ ਪਾਸੇ ਅ, ਇਹ ਖੁਸ਼ੀ ਦਾ ਮਾਹੌਲ ਹੈ। ਛੋਟੇ ਛੋਟੇ ਨੰਦ ਗੋਪਾਲ ਤੁਸੀਂ ਦੇਖ ਰਹੇ ਹੋ ਕਿ ਸਜੇ ਹੋਏ ਨੇ।
ओ चांद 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 कहे उससे तू चांद। नजर पे है पगड़ी, रतन पे है जामा, बता दो कन्हैया को नाम है सुदामा। हो नजर पे है पगड़ी, रतन पे नसीब आ गया है। कि मिलने सखावत नसीब आ गया है। अरे द्वार पालो कन्हैया से कह दो, अरे द्वार पालो कन्हैया से कह दो कि मिलने सुदामा गरीब आ गया है। सुदामा गरीब आ गया है।
सुनते ही दौड़े चले आए। हुआ रुक्मणी को बहुत ही अचंभा। मिले सुदामा गरीब आ गया है। चरण आंसुओं से श्याम ने धुलाए। हो ना घबराओ प्यारे, अरे ओ सुदामा, खुशी का समा तेरे। ओ मैं तेरी तू मेरा प्यारे, हो जग से निराली।
ਜਿਸ ਤਰ੍ਹਾਂ ਕਿ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਮੰਦਿਰ ਦੇ ਮੂਹਰੇ ਬਹੁਤ ਹੀ ਵਧੀਆ ਝਾਂਕੀ ਬਣਾਈ ਗਈ ਹੈਗੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਬਰਫ਼ ਦੇ ਉੱਤੋਂ ਦੀ ਚੱਲ ਕੇ ਦਰਸ਼ਨਾਂ ਵਾਸਤੇ ਪਹੁੰਚ ਰਹੀ ਹੈ। ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਸੋ ਨੰਨੇ ਨੰਨੇ ਬਾਲ ਗੋਪਾਲ ਪਹੁੰਚ ਰਹੇ ਨੇ। ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਆ ਆਪਣੇ ਚੈਨਲ VISHAV BHARAT TV ਰਾਹੀਂ ਪੁਰਾਣੇ ਸ਼ਿਵਾਲੇ ਮੰਦਿਰ ਨਕੋਦਰ ਤੋਂ। ਸੋ ਸੰਗਤ ਦੀ ਕਾਫੀ ਲੰਬੀ ਲਾਈਨ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਅੱਜ ਪੂਰੇ ਦੇਸ਼ ਕੀ ਪੂਰੇ ਵਿਦੇਸ਼ ਦੇ ਵਿੱਚ ਵੀ ਬਹੁਤ ਹੀ ਧੂਮ-ਧਾਮ ਦੇ ਨਾਲ ਕ੍ਰਿਸ਼ਨ ਜਨਾਸ਼ਠਮੀ ਅ, ਦਾ ਜੋ ਮਹਾਪਰਵ ਹੈ, ਉਹ ਅਸੀਂ ਮਨਾ ਰਹੇ ਹੈਗੇ ਆ। ਸੋ ਸਾਡੇ ਨਾਲ ਦੀਪਕ ਜੀ ਜੁੜ ਚੁੱਕੇ ਨੇ। ਹਾਂਜੀ ਦੀਪਕ ਜੀ, ਕਿਸ ਤਰ੍ਹਾਂ ਤੁਸੀਂ ਅ, ਇਸ ਤਿਉਹਾਰ ਨੂੰ ਕਿਸ ਤਰ੍ਹਾਂ ਦੇਖਦੇ ਆ? ਪੂਰੇ ਦੇਸ਼ ਵਾਸੀਆਂ ਨੂੰ ਕਿਸ ਤਰ੍ਹਾਂ ਤੁਸੀਂ ਅ, ਵਧਾਈਆਂ ਦੇਣਾ ਚਾਹੁੰਦੇ ਆ?
ਮੈਂ ਅੱਜ ਸ਼੍ਰੀ ਕ੍ਰਿਸ਼ਨ ਜਨਾਸ਼ਠਮੀ ਦੇ ਤਿਉਹਾਰ 'ਤੇ ਸਭ ਨੂੰ ਲੱਖ ਲੱਖ ਵਧਾਈਆਂ ਦਿੰਦਾ ਜੀ। ਇਹ ਤਿਉਹਾਰ ਸਾਨੂੰ ਆਪਸੀ ਭਾਈਚਾਰਾ, ਇਸ ਭਾਈਚਾਰੇ ਸਾਂਝ ਬਣਾਈ ਰੱਖਣ ਨੂੰ ਮਿਲਦਾ ਵਾ। ਅੱਜ ਬੜਾ ਨਕੋਦਰ 'ਚ ਬੜੀ ਖੁਸ਼ਹਾਲੀ ਦਾ ਦਿਨ ਆ, ਬੜਾ ਧੂਮਧਾਮ ਨਾਲ ਮਨਾ ਰਹੇ ਤਿਉਹਾਰ। ਮੈਂ ਆਪਣੇ ਵੱਲੋਂ ਅਤੇ ਸ਼੍ਰੀ ਮਾਇਆ ਮੰਦਰ ਵੱਲੋਂ ਸਾਰੇ ਨਕੋਦਰ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਜੀ।
ਹਾਂਜੀ, ਕਿਸ ਤਰ੍ਹਾਂ ਤੁਸੀਂ ਦੇਖਦੇ ਆ ਇਸ ਤਿਉਹਾਰ ਨੂੰ?
ਪਹਿਲਾਂ ਤਾਂ ਸਾਰੇ ਇਲਾਕਾ ਨਿਵਾਸੀਆਂ ਨੂੰ ਕ੍ਰਿਸ਼ਨ ਜਨਾਸ਼ਠਮੀ ਦੀਆਂ ਲੱਖ ਲੱਖ ਵਧਾਈਆਂ। ਅਸੀਂ ਇਸ ਵੇਲੇ ਸ਼ਿਵ ਮਾਇਆ ਮੰਦਿਰ ਦੇ ਵਿੱਚ ਉਪਸਥਿਤ ਹਾਂ ਔਰ ਸ਼੍ਰੀ ਕ੍ਰਿਸ਼ਨ ਜੀ ਦਾ ਜਨਮ ਅਸ਼ਟਮੀ ਤਿਉਹਾਰ ਮਨਾ ਰਹੇ ਹਾਂ। ਦੇਖੋ, ਇਹ ਤਿਉਹਾਰ ਜਿਹੜਾ ਪਿਆਰ ਦਾ ਤਿਉਹਾਰ ਆ, ਉਹਨਾਂ ਨੇ ਪਿਆਰ ਦਾ ਸੰਦੇਸ਼ ਦਿੱਤਾ, ਕਰਮਾਂ ਦਾ ਸੰਦੇਸ਼ ਦਿੱਤਾ ਕਿ ਆਪਾਂ ਨੂੰ ਕਰਮਾਂ 'ਤੇ ਜ਼ੋਰ ਦੇਣਾ ਚਾਹੀਦਾ ਆ ਕਿ ਆਪਾਂ ਚੰਗੇ ਕਰਮ ਕਰਾਂਗੇ ਤਾਂ ਆਪਾਂ ਨੂੰ ਚੰਗਾ ਫਲ ਮਿਲੂਗਾ। ਮੈਂ ਇੱਕ ਵਾਰ ਫਿਰ ਸਾਰੇ ਦੇਸ਼ ਨਿਵਾਸੀਆਂ ਨੂੰ ਕ੍ਰਿਸ਼ਨ ਜਨਾਸ਼ਠਮੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਤੁਹਾਡੇ ਨਾਲ ਬਾਲ ਗੋਪਾਲ ਦੇ ਰੂਪ ਦੇ ਵਿੱਚ, ਹਾਂਜੀ, ਇਹਨਾਂ ਦਾ ਕੀ ਸ਼ੁਭ ਨਾਮ?
ਇਸ਼ਾਂਤ ਚੋਪੜਾ। ਜੈ ਸ਼੍ਰੀ ਕ੍ਰਿਸ਼ਨਾ।
ਜੀ, ਜੈ ਸ਼੍ਰੀ ਕ੍ਰਿਸ਼ਨਾ।
ਮੈਂ ਸ਼ਿਵ ਮਾਇਆ ਮੰਦਰ ਵੱਲੋਂ, ਨਕੋਦਰ ਵੱਲੋਂ ਕ੍ਰਿਸ਼ਨ ਜਨਾਸ਼ਠਮੀ ਤੇ ਗੁੱਗਾ ਨਵਮੀ ਦੀਆਂ ਬਹੁਤ ਬਹੁਤ ਮੁਬਾਰਕਾਂ ਦੇ ਰਿਹਾ ਹਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਤੇ ਭਗਵਾਨ ਦਿਨ ਰਾਤ ਚੌਗੁਣੀ ਕਰੇ ਤੇ ਤਰੱਕੀਆਂ ਬਖਸ਼ੇ ਸਾਰਿਆਂ ਨੂੰ। ਨਕੋਦਰ ਤੇ ਕਿਰਪਾ ਇੱਦਾਂ ਹੀ ਬਣਾਈ ਰੱਖੇ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਜੀ।
Thank you.
ਜੈ ਹੋ ਜੀ। ਜਿਸ ਤਰ੍ਹਾਂ ਕਿ ਪੂਰੇ ਦੇਸ਼ ਵਿਦੇਸ਼ ਦੇ ਵਿੱਚ krishana janamashtami ਦਾ ਤਿਉਹਾਰ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਨਕੋਦਰ ਦੇ ਵਿੱਚ ਵੀ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਮੌਕੇ ਪੂਰੀ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਹਾਂਜੀ।
मैं श्री जगन्नाथ मंदिर से श्री श्री एक हज़ार आठ श्री श्री महंत श्री रामचंद्र दास महाराज जी के उनके अंदर के देखते हुए श्री गोविंद महाराज जी उनके यहाँ से श्री जन्माष्टमी की सभी देशवासियों को मैं अपने हृदय से, अपने दिल से सभी के लिए मैं धन्यवाद देना चाहता हूँ और सभी के शुभकामना करूँगा। आगे आने वाली वर्ष हर तरीका से ऐसे ही बनते रहिए। जय श्री राधे, जय श्री श्याम।
ਜਿਸ ਤਰ੍ਹਾਂ ਕਿ ਪੂਰੇ ਦੇਸ਼ ਵਿਦੇਸ਼ਾਂ ਦੇ ਵਿੱਚ ਅੱਜ ਸ਼੍ਰੀ ਜਨਮ ਅਸ਼ਟਮੀ ਜੋ ਕਿ ਬਹੁਤ ਹੀ ਧੂਮਧਾਮ ਦੇ ਨਾਲ ਮਹਾਪਰਵ ਮਹਾ ਉਤਸਵ ਇਹ ਮਨਾਇਆ ਜਾ ਰਿਹਾ, ਅ, ਇਸ ਮੌਕੇ ਪੂਰੀ ਸੰਗਤ ਨੂੰ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦਿੰਦੇ, ਕਿੱਦਾਂ ਵਧਾਈਆਂ ਦਿੰਦੇ ਤੁਸੀਂ?
ਮੇਰਾ ਨਾਮ ਮੁਕੇਸ਼ ਸ਼ਰਮਾ।
ਜੀ।
ਮੇਰੇ ਵੱਲੋਂ ਔਰ ਸਾਡਾ ਮੰਦਰ ਸ੍ਰੀ ਸੁਦਰਸ਼ਨ ਮੰਦਰ ਕਮੇਟੀ ਵੱਲੋਂ ਸਮੂਹ ਸਾਰੇ ਸ਼ਹਿਰ ਨਕੋਦਰ ਵਾਸੀਆਂ ਨੂੰ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਵਧਾਈਆਂ।
ਹਾਂਜੀ।
ਮੈਂ ਮੰਗਤ ਰਾਏ ਜੀ, ਇਹ ਸੁਦਰਸ਼ਨ ਮੰਦਰ ਬੜਾ ਪ੍ਰਾਚੀਨ ਮੰਦਰ ਹੈ।
ਜੀ।
ਪਹਿਲਾਂ ਇਹਨਾਂ ਨੂੰ ਭਟਾਰਿਆਂ ਦਾ ਮੰਦਰ ਵੀ ਕਹਿੰਦੇ ਸੀਗੇ, ਲੇਕਿਨ ਇਹ ਸਾਡਾ ਸੁਦਰਸ਼ਨ ਮੰਦਰ ਸਾਡੇ ਬਜ਼ੁਰਗਾਂ ਦੇ ਨਾਂ 'ਤੇ ਜਿਹੜਾ ਹੈਗਾ, ਸਾਡਾ ਤਹਿਸੀਲ ਬਾਜ਼ਾਰ ਨਕੋਦਰ 'ਚ ਬਹੁਤ ਪ੍ਰਾਚੀਨ ਮੰਦਰ ਹੈ।
ਜੀ।
ਅੱਜ ਜਨਮ ਅਸ਼ਟਮੀ ਦਾ ਤਿਉਹਾਰ ਜਿਹੜਾ ਹੈ ਉਸ ਬੜੀ ਧੂਮ ਧਾਮ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ ਧਾਮ ਦੇ ਨਾਲ ਮਨਾਇਆ ਗਿਆ ਹੈਗਾ।
ਜੀ। ਜੀ।
ਅਤੇ ਬੜੀ ਖੁਸ਼ੀ ਹੋਈ ਦੀ ਗੱਲ ਹੈਗੀ ਕਿ ਸਾਡੇ ਵਿੱਚ ਬੜਾ ਉਤਸ਼ਾਹ ਹੈਗਾ, ਜਨਤਾ 'ਚ ਬਹੁਤ ਉਤਸ਼ਾਹ ਸੀਗਾ, ਜਿਨ੍ਹਾਂ ਨੇ ਬੜੇ ਹੁੰਮ ਹੁਮਾ ਕੇ ਬੜਾ ਹੀ ਰਸ਼ ਰਿਹਾ ਇਸ ਤਿਉਹਾਰ ਦੇ ਉੱਤੇ ਸਾਡੇ।
ਜੀ।
ਅਤੇ ਇਸ ਤਿਉਹਾਰ ਦੀ ਅਸੀਂ ਸਾਰੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।
ਮੈਂ ਕਿਹਾ ਜੀ, ਇਹ ਮੰਦਰ ਬਹੁਤ ਪ੍ਰਾਚੀਨ ਹੈ ਜੀ। ਇੱਥੇ ਉਹ ਲੰਗਰ ਦਾ ਵੀ ਆਯੋਜਿਤ ਕੀਤਾ ਗਿਆ ਜੀ। ਸਾਰਾ ਆਪਣਾ ਬਹੁਤ ਰਸ਼ ਸੀ ਇੱਥੇ, ਦੇਖਣ ਵਾਲਾ ਸੀ ਕੰਮ।
ਜੀ।
ਹਾਂ, ਇਹ ਲਕਸ਼ਮੀ ਮੰਦਰ ਬਹੁਤ ਪ੍ਰਾਚੀਨ ਮੰਦਰ ਆ ਅਤੇ ਚਲੋ, thank you, ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਜੀ।